ਓ ਯਾਰ, ਆਹ ਕੀ ਯਾਰ, ਹੁਣ ਜਾਨਵੀ ਦੀ ਮਾਸੀ ਦੀ ਕੁੜੀ ਆ ਗਈ। ਓ ਤੇਰਾ ਕੀ ਢਿੱਡ ਦੁਖਦਾ ਐ?
मुझसे मत बोलो।
ਕਿਉਂ? ਤੇਰੇ ਨਾਲ ਕਿਉਂ ਨਾ ਬੋਲੋ?
मैंने सुबह से खाना नहीं खाया।
ਆ ਕਿਰਨਾ, ਓ ਯਾਰ, ਦੇ ਇਹਨੂੰ ਕੁਛ ਖਾਣ ਨੂੰ, ਵੇਖ ਕਿਵੇਂ ਹਲਕੀ ਫਿਰਦੀ ਊ। ਹੀ ਹੇ ਹੈ। ਚੱਲ ਹੁਣ ਬੱਸ ਕਰ, ਤੂੰ ਤਾਂ ਹੈਗੀ ਐਵੇਂ ਦੀ ਏ, ਮੇਰਾ ਤਾਂ ਗਲਾ ਦੁਖਣ ਲੱਗ ਪਿਆ। ਇਹ ਦੱਸ, ਕਿਵੇਂ ਲੱਗਾ ਫਿਰ ਖਾਣਾ?
स्वादिष्ट दाल चावल बनाया है।
ਓਏ ਕਮਲੀਏ, ਸਵਾਦ ਤਾਂ ਫਿਰ ਹੋਣਾ ਹੀ ਏ, ਜਾਨਵੀ ਨੇ ਆਪਣੇ ਹੱਥਾਂ ਦੇ ਨਾਲ ਬਣਾਏ ਆ।
अरे बनाया है। बहुत टेस्टी है, आज तक मैंने नहीं।
ਆ ਗੱਲ ਸੁਣ ਲਾ ਤੂੰ ਮੇਰੀ ਸ਼ਕੁੰਤਲਾ, ਆ ਜਿਹੜੇ ਹਿਸਾਬ ਦੇ ਨਾਲ ਤੂੰ ਜ਼ੋਰ ਲਾ ਕੇ ਬੋਲਦੀ ਏ ਨਾ, ਆ ਮੈਨੂੰ ਪਤਾ ਏ ਕਿਹੜਾ ਗਾਣਾ ਯਾਦ ਆਉਂਦਾ ਏ। ਆ ਸੁਣਾਈਂ ਬਾਈ ਇਹਨੂੰ।
ਗੰਦੀ ਲਾਤ, ਨਾ ਕੋਈ ਮਜ਼ਾ ਤੇ ਨਾ ਕੋਈ ਸਵਾਦ, ਮੈਨੂੰ ਛੇੜਦਾ ਬਾਰ ਬਾਰ। ਗੰਦੀ ਲਾਤ, ਗੰਦੀ ਲਾਤ, ਗੰਦੀ ਲਾਤ, ਗੰਦੀ ਲਾਤ।